ਬੀਤੇ ਦਿਨ ਪਿੰਡ ਸਹਿਰਾ ਦੇ ਵਿੱਚ ਬੀਜੇਪੀ ਲੋਕ ਸਭਾ ਉਮੀਦਵਾਰ ਪ੍ਰਨੀਤ ਕੌਰ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਸੀ। ਇਸ ਤੋਂ ਪਹਿਲਾਂ ਕਿ ਉਹ ਚੋਣ ਪ੍ਰਚਾਰ ਕਰਦੇ, ਉੱਥੇ ਕਿਸਾਨਾਂ ਵੱਲੋਂ ਉਹਨਾਂ ਨੂੰ ਘੇਰਾ ਪਾ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪ੍ਰਦਰਸ਼ਨ ਕਰ ਰਹੇ ਕਿਸਾਨ ਨੂੰ ਭਾਜਪਾ ਆਗੂ ਹਰਵਿੰਦਰ ਸਿੰਘ ਹਰਪਾਲਪੁਰ ਦੇ ਵੱਲੋਂ ਧੱਕਾ ਮਾਰਿਆ ਜਾਂਦਾ ਹੈ ਤੇ ਉਸ ਕਿਸਾਨ ਆਗੂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਸੀਐਮ Bhagwant Mann ਨੂੰ ਅਪੀਲ ਕੀਤੀ ਹੈ ਕਿ ਉਹ ਭਾਜਪਾ ਆਗੂ ਹਰਵਿੰਦਰ ਸਿੰਘ ਹਰਪਾਲਪੁਰ ਖਿਲਾਫ ਐਫ ਆਈ ਆਰ ਦਰਜ ਕਰਨ ਅਤੇ ਕਿਸਾਨ ਦੇ ਪਰਿਵਾਰ ਨੂੰ ਬਣਦਾ ਮੁਆਵਜ਼ਾ ਦੇਣ ਦਾ ਵੀ ਪ੍ਰਬੰਧ ਕਰਨ।
ਤੋ ਮੇਰੀ ਮੰਗ ਅੱਜ ਇਮੀਡੀਏਟਲੀ Bhagwant Mann ਤੋਂ ਇਹ ਹੈ ਕਿ Bhagwant Mann, ਤੂੰ ਅੱਗੇ ਹੀ ਪੰਜਾਬ ਨੂੰ ਬਹੁਤ ਹੱਦ ਤੱਕ ਫੇਲ ਕੀਤਾ, ਜਿੱਥੇ ਨਾ ਤੇ ਪੰਜਾਬ ਦੇ ਤੂੰ ਬਾਰਡਰ ਪ੍ਰੋਟੈਕਟ ਕੀਤੇ ਨੇ, ਨਾ ਕਿਸਾਨ ਜਥੇਬੰਦੀਆਂ ਤੇ ਕਿਸਾਨ ਪ੍ਰੋਟੈਕਟ ਕੀਤੇ। ਬਜਾਏ ਕਿ ਤੁਸੀਂ ਲੋਕਾਂ ਨੂੰ ਪ੍ਰੋਟੈਕਸ਼ਨ ਦਿਓ, ਤੁਸੀਂ ਇਹ ਵਾਕਿਆਤ ਵੀ ਜਿਹੜਾ ਪੰਜਾਬ 'ਚ ਹੋਇਆ ਸ਼ੁਭ ਕਰਨ ਦਾ, ਉਹ ਵਿਖਾਇਆ ਗਿਆ ਕਿ ਹਰਿਆਣੇ 'ਚ ਹੋਇਆ ਜੀ ਬਾਰਡਰ। ਹੁਣ ਵੀ ਜੋ ਵਤੀਰਾ ਹੈ ਪੰਜਾਬ ਪੁਲਿਸ ਦਾ, ਜਿੱਥੇ ਵੀ ਤੁਸੀਂ ਵੇਖੋ ਆਪਣੇ ਲੋਕ ਨੇ, ਆਪਣੇ ਲੋਕਾਂ ਨਾਲ ਕੋਈ ਸੰਜੀਦਗੀ ਦੇ ਨਾਲ, ਕੋਈ ਪਿਆਰ ਦੇ ਨਾਲ ਕਿਸੇ ਨੂੰ ਰੋਕਣਾ, ਪੀਸਫੁਲ ਪ੍ਰੋਟੈਸਟਰਸ ਨੇ, ਵੇਖੋ ਕਿਸਾਨਾਂ ਨੇ ਜਿੱਥੇ ਵੀ ਕੋਈ ਕੰਮ ਕੀਤਾ, ਝੰਡੇ ਚੁੱਕੇ ਨੇ, ਨਾਅਰੇ ਲਾਏ ਨੇ, ਕਿਸੇ ਨੂੰ ਧੱਕੇ ਨਾਲ ਰੋਕਿਆ ਨਹੀਂ ਗਿਆ, ਕਿਸੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਨਹੀਂ। ਤੇ ਪੰਜਾਬ ਪੁਲਿਸ ਨੂੰ ਥੋੜਾ ਠਰਮਾ ਇਸਤੇਮਾਲ ਕਰਨਾ ਚਾਹੀਦਾ ਇਹਦੇ ਵਿੱਚ। ਅੱਛਾ, ਫਿਰ ਦੂਜੀ ਗੱਲ, ਜੇ ਹਰਪਾਲਪੁਰੇ ਨੇ ਇਹ ਕੰਮ ਕੀਤਾ ਹੀ ਸੀ, ਧੱਕਾ ਮਾਰਿਆ, ਮੌਕੇ ਤੇ ਮੌਤ ਹੋਈ, ਤੇ ਉਹਨੂੰ ਉੱਥੇ ਮੌਕੇ ਤੇ ਹੀ ਅਰੈਸਟ ਕਰਨਾ ਚਾਹੀਦਾ। ਤੁਸੀਂ ਉਹਨੂੰ ਜਾਣ ਦਿੱਤਾ। ਪੂਰਾ ਦਿਨ ਗੁਜ਼ਰਨ ਦੇ ਬਾਵਜੂਦ ਅਜੇ ਤੱਕ ਐਫ ਆਈ ਆਰ ਕੱਟੀ ਨਹੀਂ ਗਈ। ਸੀਨੀਅਰ ਅਫਸਰਾਂ ਨਾਲ ਮੇਰੀ ਗੱਲ ਹੋਈ ਹੈ, ਕਹਿੰਦੇ ਜੀ ਐਫ ਆਈ ਆਰ ਲਿਖੀ ਜਾ ਰਹੀ ਹੈ। ਮੈਂ ਕਿਹਾ ਦੱਸੋ, ਇਹ ਕਿਹੜਾ ਕੋਈ ਇਹੋ ਜਿਹੀ ਚੀਜ਼ ਹੈ ਕਿ ਜਿਹਨੂੰ ਲਿਖਣ ਨੂੰ ਤੁਹਾਨੂੰ ਕੋਈ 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 ਘੱਟ ਤੋਂ ਘੱਟ ਅੱਠ ਤੋਂ ਦਸ ਘੰਟੇ ਚਾਹੀਦੇ? ਤੋ ਇਸ ਗੱਲ ਕਾਰਨ Bhagwant Mann ਨੂੰ ਇੱਕੋ ਗੱਲ ਮੈਂ ਕਹੂੰਗਾ, ਰੱਬ ਤੈਨੂੰ ਭੁੱਲਿਆ, ਜ਼ਮੀਨ ਤੇ ਪੈਰ ਲਾ ਕੇ ਇਮੀਡੀਏਟਲੀ ਐਫ ਆਈ ਆਰ ਕੱਟ। ਘਰ ਦੇ ਜਿਹੜੇ ਲੋਕ ਨੇ, ਉਹਨਾਂ ਦੇ ਫੈਮਿਲੀ ਮੈਂਬਰਸ ਨੇ ਜੋ ਵੀ ਬਿਆਨ ਦਿੱਤੇ ਨੇ, ਉਹਨਾਂ ਤੇ ਐਫ ਆਈ ਆਰ ਕੱਟੀ ਜਾਏ, ਇਮੀਡੀਏਟ ਕਾਰਵਾਈ ਹੋਏ, ਉਹ ਬੰਦੇ ਅਰੈਸਟ ਕੀਤੇ ਤੇ ਫਿਰ ਪੋਸਟਮਾਰਟਮ ਦਾ ਬਾਕੀ ਦਾ ਕੰਮ। ਕਿਸਾਨ ਜਥੇਬੰਦੀਆਂ ਸਾਰੀਆਂ ਤੇ ਬੈਠੀਆਂ, ਉਹਨਾਂ ਨੂੰ ਤੁਸੀਂ ਬਕਾਇਦਾ ਤੌਰ ਕੌਨਫੀਡੈਂਸ ਚ ਲਓ। ਉਸ ਤੋਂ ਬਾਅਦ ਫਿਰ ਪੋਸਟਮਾਰਟਮ ਹੋਏ ਤੇ ਨਾਲ ਇਸ ਗਰੀਬ ਕਿਸਾਨ ਭਰਾ ਨੂੰ ਜਿਹੜੀ ਕੰਪਨਸੇਸ਼ਨ ਜਿਸ ਤਰ੍ਹਾਂ ਬਾਕੀ ਜਗ੍ਹਾ ਦਿੱਤੀ ਗਈ ਹੈ, ਸਰਕਾਰੀ ਨੌਕਰੀ ਵੀ ਤੇ ਪੈਸੇ ਦੀ ਮਦਦ ਵੀ, ਉਹ ਵੀ ਨਾਲ ਹੀ ਕਰ ਕਰਨ ਦੇ ਵਿੱਚ ਅਸੀਂ ਪੂਰਨ ਇਹਨਾਂ ਦੀ ਇਸ ਲੜਾਈ ਦੇ ਵਿੱਚ ਸ਼ਾਮਲ ਆ। ਜਿੱਥੇ ਵੀ ਲੋੜ ਪਏਗੀ, ਅਸੀਂ ਆਪਣੀ ਕਿਸਾਨ ਜਥੇਬੰਦੀਆਂ ਨਾਲ ਤੇ ਕਿਸਾਨ ਵੀਰਾਂ ਨਾਲ ਖੜੇ ਹਾਂ।
ਇਹ ਸੱਤਾਧਾਰੀ ਪਾਰਟੀ ਕਿਉਂ ਨਹੀਂ ਜਾਗ ਰਹੀ ਹੈਗੀ? ਕਿਸਾਨਾਂ ਨੂੰ ਬਹੁਤ ਦੇਰ ਹੋ ਗਈ ਹੈ ਇੱਥੇ।
ਦੇਖੋ, ਮੇਰਾ ਤੇ ਪਹਿਲੇ ਤੋਂ ਕਹਿਣਾ ਹੈ ਕਿ ਜਿਹੜਾ Bhagwant Mann ਹੈ, ਇਹ ਕੇਜਰੀਵਾਲ ਦੇ ਵੀ ਕੰਟਰੋਲ ਤੋਂ ਬਾਹਰ, ਇਹ ਸਿੱਧੇ ਤੌਰ ਭਾਜਪਾ ਦੀ ਸਰਕਾਰ ਇਹਨੂੰ ਰਨ ਕਰ।
ਕਿ ਜਿਹੜਾ Bhagwant Mann ਦਾ ਹਰ ਕੰਮ ਹੈ, ਤੁਸੀਂ ਵੇਖੋ ਇਸ ਕੇਸ ਦੇ ਵਿੱਚ ਐਫ ਆਈ ਆਰ ਦੇਰੀ ਕਿਉਂ ਹੋ ਰਹੀ ਹੈ? ਉਹਦਾ ਮਤਲਬ ਸੈਂਟਰ ਚੋਂ ਪ੍ਰੈਸ਼ਰ ਆ ਰਿਹਾ ਹੋਣਾ। ਸਰਦਾਰਨੀ ਪ੍ਰਨੀਤ ਕੌਰ ਦੇ ਨਾਲ ਉਹ ਬੰਦਾ ਆਇਆ, ਉਹਨੂੰ ਬਚਾਉਣ ਦੀ ਕੋਸ਼ਿਸ਼ ਤੇ ਹੁਣ ਹੋਏਗੀ। ਤੇ ਸੈਂਟਰ ਨੇ ਕੀ ਨਹੀਂ ਤੇ ਜੇ ਇਹਦੇ ਤੇ ਕੋਈ ਪ੍ਰੈਸ਼ਰ ਨਾ ਹੋਏ, ਹੁਣ ਤੱਕ ਤੇ ਕਦੋਂ ਦਾ ਐਫ ਆਈ ਆਰ ਕੱਟ ਕੇ ਤੇ ਗ੍ਰਿਫਤਾਰੀ ਹੋ ਜਾਣੀ ਚਾਹੀਦੀ ਸੀ। ਉਹਦਾ ਮਤਲਬ ਨਹੀਂ ਹੋ ਰਹੀ, that mean centre ਤੋਂ ਸਿੱਧੇ ਤੌਰ ਤੇ ਨੂੰ ਪ੍ਰੈਸ਼ਰ ਆ ਰਿਹਾ। ਹੁਣ ਇੱਕ ਸੂਤਾ ਫਸਿਆ ਵਿੱਚ ਜੀ। ਬਟ ਇਹਨੇ, ਮੈਂ ਤਾਂ ਤੁਹਾਨੂੰ ਸਿੱਧੇ ਤੌਰ ਕਹੀ, ਜੋ ਪੰਜਾਬ ਦੀ ਕਿਸਾਨੀ ਨਾਲ ਦੋਹਰੀ ਵਾਰ ਹੋਇਆ, ਇਹਦੇ ਵਾਸਤੇ ਸਿੱਧੇ ਤੌਰ Bhagwant Mann ਰਿਸਪੌਂਸਿਬਲ ਹੈ। ਅਸੀਂ ਇਹਨੂੰ ਰਿਸਪੌਂਸਿਬਲ ਠਹਿਰਾਉਂਦੇ ਹਾਂ। ਆਏਗਾ ਟਾਈਮ, ਪੰਜਾਬ ਦੇ ਲੋਕ ਕਟਹਿਰੇ ਤੇ ਇਹਨੂੰ ਖੜਾ ਕਰਨਗੇ। ਇਹਦਾ ਐਂਟੀ ਕਿਸਾਨ ਚਿਹਰਾ, ਇਹਦਾ ਐਂਟੀ ਪੰਜਾਬ ਚਿਹਰਾ ਲੋਕਾਂ ਨੇ ਬਹੁਤ ਚੰਗੀ ਤਰ੍ਹਾਂ ਜਾਣ ਲਿਆ, ਪਛਾਣ ਲਿਆ। ਮੈਂ ਇੰਨੀ ਗੱਲ ਕਰਦਾ।
ਹੁਣ ਦੇਖਣਾ ਹੋਵੇਗਾ ਕਿ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਰੱਖੀ ਗਈ ਅਪੀਲ ਪੰਜਾਬ ਸਰਕਾਰ ਕਦੋਂ ਪੂਰਾ ਕਰਦੀ ਹੈ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।